ਨੌਂ ਲੀਟਰ ਦੁੱਧ ਆ। ਇਹ ਝੋਟੀ ਮਿਲੂਗੀ ਤੁਹਾਨੂੰ ਪੰਤਾਲੀ ਹਜ਼ਾਰ ਰੁਪਏ ਦੀ। ਤੇ ਉਹੀ ਗੱਲ ਆ ਵੀ ਲੇਵਾ ਲੂਵਾ ਚੰਗਾ ਤੇ ਚੰਗਾ ਇਹਦੇ ਥਣ ਥਣੌਟ ਲੱਗਿਆ। Kissan pashu palak ਦੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਪਿੰਡ ਬਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਬਾਈਆਂ ਨੂੰ ਰਹਿ ਜਾਂਦਾ ਮੋਗਾ। ਆਪਾਂ ਪਹੁੰਚੇ ਹਾਂ ਸੱਜਣੋ ਰਾਜੇ ਬਾਈ ਕੋਲ ਪਹੁੰਚੇ ਹਾਂ ਅੱਜ, ਕਿਉਂਕਿ ਸੀਜ਼ਨ 'ਚ ਬਿਜੀ ਹੋਣ ਕਰਕੇ ਵੀਡੀਓ ਥੋੜੀ ਜਿਹੀ ਲੇਟ ਆਈ ਆ ਬਾਈ ਦੀ। ਤੇ ਬਾਈ ਆਪ ਗਿਆ ਹੋਇਆ ਬਾਹਰੇ, ਡਿਟੇਲ ਮੈਂ ਹੀ ਦੱਸੂਗਾ ਸਾਰੇ ਜਾਨਵਰਾਂ ਦੀ ਤੁਹਾਨੂੰ ਤੇ ਰੇਟ ਰੂਟ ਵੀ ਦੱਸ ਦੂੰਗਾ। ਤੇ ਰੇਟ ਵੀ ਨਾ ਜਿਹੜੇ ਮਿਲਣਗੇ ਅੱਜ ਤੁਹਾਨੂੰ ਸੱਜਣੋ ਹੈਰਾਨ ਕਰਨ ਵਾਲੇ ਰੇਟ ਮਿਲਣਗੇ। ਚਾਲੀ ਬਿਆਲੀ ਹਜ਼ਾਰ ਤੋਂ ਲਾ ਕੇ ਅੱਸੀ ਹਜ਼ਾਰ ਤੱਕ ਦੇ ਜਾਨਵਰ ਦਿਖਾਊਂਗਾ। ਤਿੰਨ ਝੋਟੀਆਂ ਦਿਖਾਊਂਗਾ, ਦੋ ਹੈਗੀਆਂ ਨੇ ਸੂਈਆਂ ਹੋਈਆਂ ਤੇ ਇੱਕ ਹੈਗੀ ਆ ਗੱਭਣ, ਤੇ ਇੱਕ ਮਿਲਿਆਉਂਗਾ ਤੁਹਾਨੂੰ ਮੈਂ ਅੱਜ ਛੋਟੇ ਵਪਾਰੀ ਨੂੰ। ਲਤਾ ਸਾਈ ਤੇ ਮਾਰ ਦੇ ਪਹਿਲਾਂ ਕੈਮਰਾ ਇਹਦੇ ਤੇ, ਇਹਦੇ ਤੇ ਮਾਰ ਦੇ ਕੈਮਰਾ। ਓਏ ਨਾਂ ਕੀ ਆ ਤੇਰਾ? ਨਾਂ ਕੀ ਆ ਤੇਰਾ? ਹੈ ਪਤਾ ਨਹੀਂ ਜੀ, ਪਤਾ ਨਹੀਂ।
ਸੁਖਪ੍ਰੀਤ ਸਿੰਘ।
ਸੁਖਪ੍ਰੀਤ, ਹਾਂ ਸੁਖਪ੍ਰੀਤ ਸਿੰਘ ਵੀ ਰੱਖਦਾ ਬਾਈ ਸ਼ੌਂਕ ਮੈਂ ਸਮੂਸਾ ਚਾਉਣ ਦਾ ਹਨਾ। ਆ ਉਹਦੇ ਉਹ ਮੈਕ ਮੰਗਦਾ ਹੈ, ਆ ਮੈਕ ਮੰਗਦਾ ਬਾਈ, ਕਹਿੰਦਾ ਮੈਕ ਦੇ ਦਿਓ ਮੈਨੂੰ। ਲੈ ਪਸ਼ੂ ਦਿਖਾਉਣ ਦਾ ਆਪਾਂ ਕਰਦੇ ਹਾਂ ਸੱਜਣੋ ਸਿਲਸਿਲਾ ਸ਼ੁਰੂ, ਤੇ ਨਾਲ ਨਾਲ ਆਪਾਂ ਬਾਈ ਨੂੰ ਵੀ ਦਿਖਾਵਾਂਗੇ ਇਹਨੂੰ। ਲੈ ਆਹ ਝੋਟੀ ਤੇ ਮਾਰ ਦੇ ਦਰਸ ਕੈਮਰਾ ਲੈ ਇੱਧਰ ਨੂੰ ਆ ਜਾ ਛੋਟੇ ਭਾਈ, ਇਹਦੇ ਤੇ ਮਾਰ ਦੇ ਕੈਮਰਾ, ਖੋਲ ਕੇ ਤੋਰ ਦੇ ਬਾਈ ਇਹਨੂੰ। ਲੈ ਸੱਜਣੋ ਸੂਆ ਸੂੰਦੀ ਆ ਇਹ ਤੀਜਾ, ਜਿੱਦਾਂ ਰਾਜੇ ਬਾਈ ਨੇ ਦੱਸਿਆ ਡਿਟੇਲ ਇਹਦੀ, ਕਹਿੰਦਾ ਕਹਿੰਦਾ ਸੱਤ ਤੋਂ ਅੱਠ ਦਿਨ ਇਹ ਝੋਟੀ ਕੱਢਦੀ ਆ, ਤੀਜਾ ਸੂਆ ਸੂੰਦੀ ਆ। ਤੇ ਬਾਕੀ ਥਣ ਥੁਣ ਦੀ ਗੱਲ ਕਰ ਲਈਏ, ਲੇਵੇ ਲੂਵੇ ਦੀ ਗੱਲ ਕਰ ਲਈਏ, ਕਿਉਂਕਿ ਹਲੇ ਕੱਚੀ ਆ ਸੱਜਣੋ, ਸੱਤ ਤੋਂ ਅੱਠ ਦਿਨਾਂ ਦੇ ਵਿੱਚ ਇਹਨੇ ਵਧੀਆ ਰੈਡੀ ਹੋ ਜਾਣਾ। ਬਾਕੀ ਜਿੱਦਾਂ ਤੁਹਾਨੂੰ ਮੈਂ ਦੱਸਿਆ ਵੀ ਰੇਟ ਨੇ ਜਿਹੜੇ ਬਾਈ ਦੇ ਰਾਜੇ ਦੇ ਰੇਟ ਸੱਜਣੋ ਹੈਰਾਨ ਕਰਨ ਵਾਲੀ ਹੁੰਦੇ ਨੇ। ਥਣ ਥਣੋਟ ਵੀ ਚੰਗਾ ਲੱਗਿਆ ਤੇ ਉਦਾਂ ਵੀ ਜੇ ਗੱਲ ਕਰ ਲਈਏ ਝੋਟੀ ਠੰਡੀ ਸੀਲ ਆ, ਸੱਤਾਂ ਤੋਂ ਅੱਠਾਂ ਦਿਨਾਂ ਦੇ ਬਾਅਦ ਇਹਨੇ ਬਾਈ ਸੂ ਪੈਣਾ। ਤੇ ਥਣ ਥੁਣ ਦਿਖਾ ਦੇ ਤਰਸ ਨੇੜੇ ਲਾ ਕੇ ਬੈਕ ਤੋਂ, ਤੇ ਉੱਤੋਂ ਇਹਦੀ ਸੱਜਣਾ ਬਾਡੀ ਬੂਡੀ ਵੀ ਦਿਖਾ ਦੀ। ਜੇ ਗੱਲ ਕਰ ਲਈਏ ਯਾਰ ਬਰੀਕ ਚਮੜੇ ਦੀ ਮੈਂ ਆ, ਕਿਉਂਕਿ ਜਿੰਨਾ ਕਿ ਇਹਦਾ ਵਜੂਦ ਆ, ਦੁੱਧ ਇਹਨੇ ਮੇਰੇ ਹਿਸਾਬ ਨਾਲ ਗਿਆਰਾਂ ਤੋਂ ਬਾਰਾਂ ਕਿਲੋ ਪਾ ਦੇਣਾ। ਸੂਆ ਹੈਗਾ ਤੀਜਾ। ਤੇ ਰੇਟ ਜਿੱਦਾਂ ਬਾਈ ਨੇ ਦੱਸਿਆ, ਕਹਿੰਦਾ ਵੀ ਰੇਟ ਇਹਦਾ ਆਪਾਂ ਮੰਗਦੇ ਆ ਬਿਆਸੀ ਹਜ਼ਾਰ ਰੁਪਿਆ, ਕਿਉਂਕਿ ਮੈਂ ਬਾਈ ਤੋਂ ਰੇਟ ਫਿਕਸ ਪੁੱਛਿਆ, ਫਿਕਸ ਰੇਟ ਇਹਦਾ ਹੋ ਜਾਊਗਾ ਅਠੱਤਰ ਹਜ਼ਾਰ ਰੁਪਿਆ। ਇਹ ਅਠੱਤਰ ਹਜ਼ਾਰ ਦੇ ਵਿੱਚ ਦੋ ਘੱਟ ਅੱਸੀ ਚ ਝੋਟੀ ਆਪਾਂ ਨੂੰ ਮਿਲੂਗੀ। ਤੇ ਇੱਥੇ ਤੋਂ ਤਾਂ ਲੰਬਾਈ ਲੰਬੂਈ ਦਿਖਾ ਦੇ, ਤੇ ਬੈਕ ਤੋਂ ਆ ਕੇ ਯਾਰ ਇਹਦੀ ਬਾਡੀ ਬੂਡੀ ਵੀ ਦਿਖਾ ਦੇ। ਉੱਤੋਂ ਬਾਡੀ ਬੂਡੀ ਦੀ ਚੜਾਈ ਵੀ ਚੰਗੀ ਆ ਤੇ ਲੰਬਾਈ ਲੰਬੂਈ ਵੀ ਚੰਗੀ ਆ। ਤੇ ਮੇਨ ਗੱਲ ਆ ਜਿਹੜੀ ਯਾਰ ਆ ਠੰਡਾ ਸੀਲ ਜਾਨਵਰ ਆ ਤੇ ਹੈਗੀ ਵੀ ਨਾ ਬਰੀਕ ਚਮੜੇ ਦੀ ਆ। ਜੇ ਇੱਥੇ ਤੋਂ ਗੱਲ ਕਰ ਲਾਂ, ਬਿਲਕੁਲ ਬਰੀਕ ਚਮੜੇ ਦੀ ਆ। ਗਿਆਰਾਂ ਬਾਰਾਂ ਕਿਲੋ ਦੁੱਧ ਆਰਾਮ ਨਾਲ ਪਾ ਦੂ, ਕਿਉਂਕਿ ਜਿਹੜੇ ਹਿਸਾਬ ਨਾਲ ਮੌਸਮ ਆ ਬਈ, ਮੌਸਮ ਦੇ ਹਿਸਾਬ ਨਾਲ ਜਿਹੜਾ ਇਹ ਰੇਟ ਆ, ਇਸ ਰੇਟ ਦੇ ਵਿੱਚ ਜੇ ਆਪਾਂ ਗੱਲ ਕਰ ਲਈਏ ਜਾਨਵਰ ਮਿਲਦਾ ਨਹੀਂ। ਤਾਂ ਸੁਰਲੇ ਬੰਨੇ ਦਿਖਾ ਦੇ, ਇਧਰਲੇ ਬੰਨੇ ਆ ਕੇ ਦਿਖਾ ਦੇ, ਅਗਲੇ ਬੰਨੇ ਥਣ ਥਣੋਟ ਵੀ ਦਿਖਾ ਦੇ ਇਹਦਾ, ਨੇੜੇ ਤੋਂ ਦਿਖਾ ਦੇ ਜਮਾਂ ਇਹਨੂੰ। ਲੈ ਹੁਣ ਤੁਹਾਨੂੰ ਦਿਖਾਉਂਦੇ ਆ ਬਾਈ ਦੋ ਨੰਬਰ ਤੇ ਆਪਾਂ। ਦੋ ਨੰਬਰ ਤੇ ਹੈਗੀ ਆ ਛੋਟੇ ਕੱਦ ਕਾਠ ਵਾਲੀ ਆ ਤੇ ਰੇਟ ਵੀ ਇਹਦਾ ਛੋਟਾ ਜੀ। ਮੈਂ ਗੱਲ ਕਰਦਾ ਇਹਨੂੰ ਵੀ ਤੋਰ ਦੇ ਬਾਈ ਖੋਲ ਕੇ।
ਇਹਦੇ ਥੱਲੇ ਦੁੱਧ ਹੈਗਾ ਨੌਂ ਕਿਲੋ ਤਿਆਰ। ਇਹ ਸੂਈ ਹੋਈ ਆ ਬਾਈ ਸਵਾ ਕੁ ਮਹੀਨੇ ਦੇ ਏੜ ਗੇੜ, ਬਾਈ ਨੇ ਜਿਵੇਂ ਦੱਸਿਆ ਵੀ ਸੂਈ ਹੋਈ ਆ ਸਵਾ ਕੁ ਮਹੀਨੇ ਦੀ। ਤੇ ਕੱਦ ਇਹਦਾ ਹੈਗਾ ਛੋਟਾ, ਕੱਦ ਨਹੀਂ ਇਹਦਾ ਵੱਡਾ ਹੈਗਾ, ਕੱਦ ਛੋਟੇ ਕੱਦ ਦੇ ਵਿੱਚ ਆ ਗਈ। ਤੇ ਬਾਕੀ ਜੇ ਲੇਵੇ ਲੂਵੇ ਦੀ ਗੱਲ ਕਰ ਲਈਏ, ਥਣ ਥਨੌੜ ਦੀ, ਜਿੱਡੀ ਕ ਆਪ ਆ ਨਾ ਓਡਾ ਕੁ ਦਾ ਸੱਜਣੋ ਇਹ ਲੇਵਾ ਚੱਕੀ ਫਿਰਦੀ ਆ ਉਹ, ਜਿੱਡੀ ਕ ਆਪ ਆ। ਹਾਂ, ਸਿੰਗ ਸੁੰਗ ਦਾ ਡਿਜ਼ਾਈਨ ਵੀ ਚੰਗਾ। ਇਹ ਆ ਗਈ meeni jhoti ਤੇ ਥਣ ਥੁਣ ਵੀ ਚੰਗਾ ਲੱਗਿਆ। ਤੇ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਜਿੱਡੀ ਆਪ ਆ ਓਡਾ ਹੀ ਇਹਦੇ ਲੇਵਾ ਲੱਗਿਆ। ਤੇ ਬਾਕੀ ਜਿਹੜੇ ਸੱਜਣਾ ਕੋਲੇ ਨਾ ਥਾਂ ਦੀ ਘਾਟ ਘੂਟ ਹੁੰਦੀ ਹੈ, ਜੇ ਗੱਲ ਕਰ ਲਈਏ ਸ਼ਹਿਰ ਸ਼ੂਰ ਵਾਲੇ ਸੱਜਣਾ ਕੋਲੇ ਬਾਈ ਖੜੂਗੀ ਥੋੜੇ ਥਾਂ 'ਚ ਤੇ ਦੁੱਧ ਇਹ ਪਾ ਦੂਗੀ ਨੌਂ ਲੀਟਰ, ਜਿੱਦਾਂ ਦੱਸਿਆ ਬਾਈ ਨੇ ਨੌਂ ਲੀਟਰ ਇਹਦੇ ਥੱਲੇ ਰੈਡੀ ਦਾ। ਦੋ ਡੰਗ ਚਾਰ ਡੰਗ ਬਾਈ ਕਹਿੰਦਾ ਯਾਰ ਆਪਣੇ ਘਰੇ ਆ ਕੇ ਚੋ ਕੇ ਲੈ ਜਾਓ, ਕੋਈ ਸਮੱਸਿਆ ਵਾਲੀ ਗੱਲ ਨਹੀਂ, ਦੋ ਤੋਂ ਚਾਰ ਡੰਗ। ਇਹ ਬਾਈ ਕਹਿੰਦਾ ਆਪਾਂ ਦੇ ਦਾਂਗੇ ਪੰਤਾਲੀ ਹਜ਼ਾਰ ਰੁਪਏ ਦੀ। ਨੌਂ ਲੀਟਰ ਦੁੱਧ ਆ, ਇਹ ਝੋਟੀ ਮਿਲੂਗੀ ਤੁਹਾਨੂੰ ਪੰਤਾਲੀ ਹਜ਼ਾਰ ਰੁਪਏ ਦੀ। ਤੇ ਉਹੀ ਗੱਲ ਆ ਵੀ ਲੇਵਾ ਲੂਵਾ ਚੰਗਾ ਤੇ ਚੰਗਾ ਇਹਦੇ ਥਣ ਥਨੌਟ ਲੱਗਿਆ। ਤੇ ਹੁਣ ਮਾਰਦੇ ਤਰਸ ਇਹਦੇ ਤੇ ਓਏ ਤਿੰਨ ਨੰਬਰ ਵਾਲੀ ਤੇ, ਇਹ ਵੀ ਤੋਰ ਦੇ ਖੋਲ ਕੇ। ਲੈ ਬਾਡੀ ਬੂਡੀ ਇਹਦੀ ਵੀ ਚੰਗੀ ਆ ਵੀ ਇਹਦਾ ਕੱਦ ਕਾਠ ਹੈਗਾ ਫੁੱਲ ਵੱਡਾ ਜੇ ਆਪਾਂ ਗੱਲ ਕਰ ਲਈਏ। ਇਹ ਆ ਗਈ ਪੂਰੇ ਵੱਡੇ ਕੱਦ ਕਾਠ ਵਾਲੀ ਝੋਟੀ ਆ ਤੇ ਡੋਕਿਆਂ 'ਚ ਬਾਈ ਕਹਿੰਦਾ ਆ ਰਹੀ ਆ। ਇਹ ਵੀ ਡੇਢ ਕੁ ਮਹੀਨੇ ਡੇਢ ਗੇੜ ਸੂਈ ਹੋਈ ਆ, ਕਿਉਂਕਿ ਡੋਕੇ ਜੇ ਕਰੀ ਜਾਂਦਾ ਪਸ਼ੂ ਹੀਟ 'ਚ ਆ ਜਾਂਦਾ ਮੀ ਤਕਰੀਬਨ ਸੂਣ ਤੋਂ ਮਹੀਨਾ ਡੇਢ ਮਹੀਨਾ ਬਾਅਦ। ਤੇ ਬਾਕੀ ਇਸ ਨੂੰ ਮੈਂ ਟਾਈਮ ਦੀ ਗੱਲ ਕਰ ਲਾਂ, ਟਾਈਮ ਇਸ ਟਾਈਮ ਆ ਬਾਰਾਂ ਕੁ ਵਜੇ ਦਾ ਸਮਾਂ, ਉਸ ਹਿਸਾਬ ਨਾਲ ਇਹਨਾਂ ਦੀ ਪਸ਼ੂਆਂ ਦੀ ਤੁਸੀਂ ਜੱਜਮੈਂਟ ਕਰ ਲਿਓ ਥੱਲੇ ਦੀ, ਕਿਉਂਕਿ ਬਾਰਾਂ ਕੁ ਵਜੇ ਆਪਾਂ ਵੀਡੀਓ ਬਣਾਉਂਦੇ ਪਏ ਆ ਬਾਈ ਦੇ ਘਰੋਂ। ਤੇ ਲੰਬਾਈ ਲੰਬੂਈ ਵੀ ਬਹੁਤ ਆ ਤੇ ਇਹਦਾ ਬਈ ਕੱਦ ਕਾਠ ਆ ਗਿਆ ਫੁੱਲ ਵੱਡੇ ਕੱਦ ਕਾਠ ਚ ਆ ਗਈ। ਤੇ ਇਹਦਾ ਰੇਟ ਬਾਈ ਕਹਿੰਦਾ ਕਰਦੇ ਆ ਪੈਂਹਠ ਹਜ਼ਾਰ ਰੁਪਈਆ, ਪੈਂਹਠ ਹਜ਼ਾਰ ਰੁਪਈਆ ਰੇਟ ਕਰਦਾ ਬਾਈ ਇਹਦਾ। ਇਹ ਝੋਟੀ ਮਿਲੂਗੀ ਬਾਹਠ ਹਜ਼ਾਰ ਰੁਪਈਏ ਦੀ। ਇਹ ਬਾਈ ਕਹਿੰਦਾ ਯਾਰ ਆਪਾਂ ਬਾਹਠ ਹਜ਼ਾਰ ਦੀ ਛੱਡ ਦਾਂਗੇ। ਤੇ ਬਾਕੀ ਮਾਨਤਾਨ ਜਿਹੜਾ ਸੱਜਣ ਆਊਗਾ ਫੁੱਲ ਹੋਊਗਾ, ਛੋਟ ਛੱਪਾ ਕਰ ਦੂ, ਮਾਨਤਾਨ ਕਰ ਦੂ। ਤੇ ਤਰਸ ਫੇਸ ਕੁਆਲਿਟੀ ਦਿਖਾ ਦੇ ਤੇ ਇਹਦੀ ਲੰਬਾਈ ਲੰਬੂਈ ਵੀ ਦਿਖਾ ਦੇ ਬਾਈ। ਇਹਦੇ ਥੱਲੇ ਵੀ ਸੱਜਣੋ ਅੱਠ ਤੋਂ ਨੌਂ ਲੀਟਰ ਦੁੱਧ ਰੈਡੀ ਦਾ, ਇਹ ਵੀ ਡੇਢ ਮਹੀਨੇ ਦੀ ਸੂਈ ਹੋਈ ਆ, ਬੱਚੇ ਦੋਹਾਂ ਨਾਲ ਹੈਗੇ ਨੇ। ਤੇ ਜਿਹੜੀ ਇੱਧਰ ਇੱਕ ਝੋਟੀ ਹੈਗੀ ਆ ਗੱਬਣ, ਇੱਕ ਵਾਰੀ ਤਿੰਨਾਂ ਤੇ ਮਾਰ ਦੇ ਤਰਸ ਕੈਮਰਾ, ਤਿੰਨੇ ਜਾਨਵਰ ਦਿਖਾ ਦੇ। ਬਾਕੀ ਜਿਹੜੀ ਗੱਬਣਾ ਸੱਜਣੋ ਉਹਦਾ ਚੇਪਾ ਚੂਪਾ ਲਾ ਕੇ ਲੈ ਜਾਓ ਬਾਈ ਕੋਲੋਂ ਪਾਸ ਕਰਕੇ। ਤੇ ਬਾਈ ਜਿਹੜੀਆਂ ਤਾਜ਼ੀਆਂ ਸੂਈਆਂ ਨੇ ਉਹ ਡੰਗ ਦੋ ਡੰਗ ਚਾਰ ਡੰਗ, ਬਾਈ ਕਹਿੰਦਾ ਕੋਈ ਚੱਕਰ ਨਹੀਂ, ਜਿੰਨੇ ਮਰਜ਼ੀ ਡੰਗ ਅਗਲਾ ਆਪਣੇ ਘਰੇ ਤਸੱਲੀ ਕਰਕੇ ਲੈ ਜੇ। ਤੇ ਬਾਕੀ ਨੰਬਰ ਬਾਈ ਉਹਨਾਂ ਦਾ ਮੈਂ ਵੀਡੀਓ 'ਚ ਹੀ ਚਲਾ ਦੂੰਗਾ। ਤੇ ਅੱਜ ਦੀ ਵੀਡੀਓ ਸੱਜਣੋਂ ਬਣਾਈ ਆ ਆਪਾਂ ਨੇ ਪਿੰਡ ਬਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗੇ ਤੋਂ ਬਣਾਈ ਆ। ਇਸੇ ਤਰ੍ਹਾਂ ਕਿਸੇ ਹੋਰ ਫਾਰਮ ਤੋਂ ਵੀਡੀਓ ਦਿਖਾਵਾਂਗੇ, ਉਦੋਂ ਤੱਕ ਚੈਨਲ ਨਾਲ ਬਣੇ ਰਹੋ। ਧੰਨਵਾਦ ਜੀ।